ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸਵੇਰੇ ਸਵੇਰੇ ਆਪਾਂ ਸਾਰੇ ਕੰਮ ਧੰਦੇ ਨਿਬੇੜਤੇ ਤੇ ਹੁਣ ਅਸੀਂ ਜਾ ਰਹੇ ਹਾਂ ਜੀ ਅੱਜ, ਗੈਸ ਕਰੋ ਅਸੀਂ ਕਿੱਥੇ ਜਾ ਰਹੇ ਹਾਂ। ਸੋ ਇਹ ਹੈ ਤੁਹਾਡੇ ਲਈ ਸਰਪ੍ਰਾਈਜ਼ ਕਿ ਅਸੀਂ ਕਿੱਥੇ ਜਾ ਰਹੇ ਹਾਂ। ਤੇ ਕਾਫੀ ਦਿਨਾਂ ਤੋਂ ਮੈਂ ਵਲੌਗ ਨਹੀਂ ਸੀ ਪਾਇਆ, ਤਕਰੀਬਨ ਪੰਜ ਛੇ ਦਿਨ ਹੋ ਗਏ ਸੀ ਮੇਰਾ ਵਲੌਗ ਨਹੀਂ ਸੀ ਆਇਆ ਕਿਉਂਕਿ ਮੈਂ ਕਾਫੀ ਜ਼ਿਆਦਾ ਬਿਜ਼ੀ ਚੱਲ ਰਹੀ ਸੀ। ਤੇ ਫਿਲਹਾਲ ਮੈਂ ਤੁਹਾਨੂੰ ਲਾਸਟ ਵਲੌਗ ਦੇ ਵਿੱਚ ਦਿਖਾਇਆ ਸੀ ਕਿ ਅਸੀਂ ਬੈੱਡ ਦਾ ਮੈਟਰੈਸ ਨਹੀਂ ਲੈ ਕੇ ਆਏ, ਬਟ ਹੁਣ ਸਾਡੇ ਬੈੱਡ ਦਾ ਮੈਟਰੈਸ ਵੀ ਆ ਗਿਆ, ਤੁਸੀਂ ਦੇਖੋ। ਤੇ ਅਸੀਂ ਇਸ ਰੂਮ ਦੇ ਵਿੱਚ ਹੁਣ ਸ਼ਿਫਟ ਕਰ ਗਏ ਹਾਂ, ਤਕਰੀਬਨ ਤਿੰਨ ਚਾਰ ਦਿਨ ਪਹਿਲਾਂ ਸ਼ਿਫਟ ਕਰ ਗਏ ਸੀਗੇ। ਤੇ ਤੁਸੀਂ ਸੋਚ ਰਹੇ ਹੋਵੋਗੇ ਕਿ ਮੈਂ ਸਵੇਰੇ ਸਵੇਰੇ ਕਿੱਥੇ ਰੈਡੀ ਹੋਈ ਹਾਂ। ਤਕਰੀਬਨ ਟਾਈਮ ਹੋਇਆ ਹੋਇਆ ਆ ਸਾਢੇ ਕੁ ਦਸ ਵਜੇ ਨੇ ਹਜੇ। ਅੱਜ ਅਸੀਂ ਜਾ ਰਹੇ ਸੀ ਜੀ, ਚਲੋ ਮੈਂ ਤੁਹਾਨੂੰ ਦੱਸ ਹੀ ਦਿੰਦੀ ਹਾਂ, ਅੱਜ ਅਸੀਂ ਜਾ ਰਹੇ ਸੀ ਮੇਰੇ ਪੇਕੇ ਪਿੰਡ, ਮੇਰੇ ਘਰ, ਕਿਉਂਕਿ ਨਾ ਥੋੜੇ ਦਿਨ ਪਹਿਲਾਂ ਮਤਲਬ ਵੀਰਾ ਤੇ ਭਾਬੀ ਆਏ ਸੀਗੇ ਤੇ ਉਹਨਾਂ ਨਾਲ ਨਾ Harparveen ਚਲੀ ਗਈ ਉੱਥੇ, ਉਹਦੀਆਂ ਆਨਲਾਈਨ ਕਲਾਸਿਸ ਸੀਗੀਆਂ, ਇਸ ਲਈ ਉਹ ਉੱਧਰ ਚਲੀ ਗਈ ਸੀ। ਤੇ ਅੱਜ ਹੈ ਸੰਡੇ, ਕਿਉਂ ਕੱਲ੍ਹ ਤੋਂ ਉਹਦਾ ਸਕੂਲ ਸਟਾਰਟ ਹੋ ਜਾਣਾ ਆ, ਤੇ ਅੱਜ ਅਸੀਂ ਉਹਨੂੰ ਕਰਨ ਜਾਣਾ ਉੱਥੇ ਪਿਕ, ਤੇ ਉਹ ਥੋੜਾ ਬਹੁਤਾ ਹੋਰ ਕੰਮ ਵੀ ਆ, ਮੈਂ ਤੁਹਾਨੂੰ ਨਾਲ ਨਾਲ ਦਿਖਾਵਾਂਗੀ। ਫਿਲਹਾਲ ਮੈਂ ਹਜੇ ਰੈਡੀ ਹੋਈ ਨਹੀਂ ਹੈਗੀ ਪ੍ਰੋਪਰ, ਤੇ ਮੈਂ ਮਤਲਬ ਸੂਟ ਵਗੈਰਾ ਤਾਂ ਮੈਂ ਪਾ ਲਿਆ ਆ। ਤੇ ਅੱਜ ਨਾ ਟਾਈਮ ਨਾਲ ਹੀ ਧੁੱਪ ਵੀ ਨਿਕਲੀ ਆ ਬਾਹਰ, ਤੇ ਤੁਸੀਂ ਮੇਰਾ ਸੂਟ ਵੇਖੋ। ਮੈਂ ਨਾ ਬਹੁਤ ਹੀ ਸਿੰਪਲ ਜਿਹਾ ਸੂਟ ਪਾਇਆ ਆ ਤੇ ਇਹਦੇ ਨਾਲ ਮੈਂ ਬਣਾਈ ਆ ਫਰਸ਼ੀ ਸਲਵਾਰ, ਤੇ ਉਹ ਮੈਂ ਤੁਹਾਨੂੰ ਫੁੱਲ ਲੁੱਕ ਬਾਅਦ ਦੇ ਵਿੱਚ ਵਿਖਾਵਾਂਗੀ। ਤੇ ਫਿਲਹਾਲ ਬਸ ਮੈਂ ਆਪਣਾ ਹੇਅਰ do ਕਰਨਾ। ਅੱਜ ਮੈਂ ਪਾਏ ਨੇ ਜੀ ਇਹ ਵਾਲੇ ਏਅਰਿੰਗਸ, ਦੇਖੋ ਤੁਸੀਂ। ਏਅਰਿੰਗ ਨਾ ਮੈਨੂੰ ਬੜੇ ਮਤਲਬ ਕਾਫੀ ਟਾਈਮ ਦੇ ਪਏ ਸੀ, ਇਹ ਲੈ ਕੇ ਆਈ ਸੀ ਐਕਚੁਅਲੀ ਮੇਰੇ ਦੀਦੀ ਲੈ ਕੇ ਆਏ ਸੀ ਕਿ ਬਾਹਰੋਂ ਆਸਟ੍ਰੇਲੀਆ ਤੋਂ। ਤੇ ਇਹ ਥੋੜਾ ਨਾ ਵੈਸਟਰਨ ਲੁੱਕ ਦੇ, ਮਤਲਬ ਮੈਂ ਤੁਹਾਨੂੰ ਦਿਖਾਨੀ ਆ, ਇਹ ਨਾ ਥੋੜੇ ਵੈਸਟਰਨ ਲੁੱਕ ਦੇ ਏਅਰਿੰਗਸ ਨੇਗੇ, ਬਟ ਥੋੜਾ ਨਾ ਮਤਲਬ ਸੂਟਸ ਵਗੈਰਾ ਨਾਲ, ਇਹ ਸੂਟ ਨਾਲ ਆਲਮੋਸਟ ਕੁਝ ਮੈਚ ਨਹੀਂ ਸੀ ਕਰ ਰਿਹਾ, ਤਾਂ ਫਿਰ ਮੈਂ ਸੋਚਿਆ ਕਿ ਚਲੋ ਇਹ ਵਾਲੇ ਏਅਰਿੰਗਸ ਪਾ ਲੈਂਦੇ ਹਾਂ ਤੇ ਸੋਹਣੇ ਲੱਗ ਰਹੇ ਨੇਗੇ। ਹੁਣ ਮੈਂ ਆਪਣਾ ਹੇਅਰ do ਕਰਦੀ ਹਾਂ ਤੇ ਉਸ ਤੋਂ ਬਾਅਦ ਆਪਾਂ ਰੈਡੀ ਹੋ ਕੇ ਰੋਟੀ ਖਾ ਕੇ ਚੱਲਦੇ ਹਾਂ ਪਿੰਡ ਨੂੰ। ਅੱਜ ਨਾ ਮੈਂ ਪਿੰਟਰੈਸਟ ਤੋਂ ਨਾ ਇੱਕ ਹੇਅਰ ਸਟਾਈਲ ਦੇਖਿਆ ਸੀਗਾ, ਸੋਚ ਰਹੀ ਹਾਂ। ਇੱਕ ਤਾਂ ਨਾ ਮੇਰੇ ਵਾਲ ਦੇਖੋ ਕਿੰਨੇ ਜ਼ਿਆਦਾ ਰਫ ਹੋਏ ਪਏ ਨੇ, ਬਿਲਕੁਲ ਹੀ ਨਾ ਰਫ ਹੋ ਗਏ ਨੇ ਵਾਲ। ਇਸ ਵਾਰ ਮੈਂ ਕੁਝ ਵੀ ਮਤਲਬ ਟ੍ਰੀਟਮੈਂਟ ਵੀ ਨਹੀਂ ਲਿਆ ਕੈਰਾਟਿਨ ਤੇ, ਤੁਸੀਂ ਦੇਖ ਰਹੇ ਹੋਵੋਗੇ ਗ੍ਰੇ ਹੇਅਰਸ ਵੀ ਕਿੰਨੇ ਜ਼ਿਆਦਾ ਆਏ ਪਏ ਨੇਗੇ। ਤੇ ਮੈਂ ਸੋਚਿਆ ਕਿ ਚਲੋ ਅੱਜ ਨਾ ਇੱਕ ਹੇਅਰ ਸਟਾਈਲ ਬਣਾ ਕੇ ਦੇਖਦੇ ਹਾਂ। ਤੇ ਪਹਿਲਾਂ ਨਾ ਇਦਾਂ ਮਤਲਬ ਮੈਂ ਨਾ ਜ਼ਿਆਦਾਤਰ ਇਹ ਹੀ ਬਣਾਉਂਦੀ ਹਾਂ, ਜੋ ਕਿ ਬਹੁਤ ਸਿੰਪਲ ਜਿਹਾ ਆ, ਫ੍ਰੈਂਚ ਫਰੈਂਚ ਮਿੱਡੀਜ਼ ਨਾਲ, ਤੇ ਇੱਥੋਂ ਇਦਾਂ ਦੋ ਪਾਰਟੀਸ਼ਨਸ ਕਰਕੇ ਪਿੱਛੇ ਕਰਨੀ ਆ ਪੋਨੀ ਟੇਲ। ਫਿਲਹਾਲ ਜੀ ਮੈਂ ਰੈਡੀ ਹੋ ਗਈ ਹਾਂ ਤੇ ਦੇਖੋ ਮੇਰੀ ਫੁੱਲ ਲੁੱਕ। ਮੈਂ ਅੱਜ ਪਾਇਆ ਇਹ ਵਾਲਾ ਸੂਟ, ਤੇ ਸਾਰੇ ਜਾਣੇ ਦੱਸਿਓ ਕਿ ਮੇਰਾ ਸੂਟ ਕਿੱਦਾਂ ਦਾ ਲੱਗ ਰਿਹਾ। ਤੇ ਹੇਅਰ ਸਟਾਈਲ ਬਣਾਉਣ ਦਾ ਟਰਾਈ ਕਰ ਰਹੀ ਸੀ ਪਰ ਬਣਿਆ ਨਹੀਂ, ਇਸ ਲਈ ਸਿੰਪਲ ਇੱਥੋਂ ਇੱਦਾਂ ਮਤਲਬ ਰੋਲ ਔਨ ਕਰਕੇ ਮੈਂ ਹੇਅਰ ਸਟਾਈਲ ਬਣਾ ਲਿਆ ਆ। ਸੋ ਹੁਣ ਆਪਾਂ ਚੱਲਦੇ ਹਾਂ, ਗੱਡੀ ਸਟਾਰਟ ਕਰ ਲਈ Harparveen ਦੇ ਪਾਪਾ ਨੇ, ਸੋ ਚੱਲਦੇ ਹਾਂ Harparveen ਕੋਲ।
ਪੈਰਿਸ ਵੀ ਲੈ ਜੂ ਤੈਨੂੰ ਕੋਈ ਗੱਲ ਨਹੀਂ, ਪਹਿਲਾਂ ਤੈਨੂੰ ਪਿੰਡ ਆਉਂਦੇ ਮੋੜ ਦੂੰ ਫਿਰੇ। ਲੋਕਲ ਪਿੰਡਾਂ ਨੂੰ ਬਿੱਲੋ ਜੀਪ ਰੱਖੀ ਆ, ਸ਼ਹਿਰ ਜਦੋਂ ਦੇ ਲੈ ਕੇ ਗੱਡੀ ਆਉਂਦੇ ਆ।
ਜਾਮ ਲੱਗ ਰਿਹਾ ਨਾ ਕਾਫੀ ਜ਼ਿਆਦਾ ਇੱਥੇ, ਮੈਨੂੰ ਲੱਗਦਾ ਅੱਗੇ ਨਾ ਟਰੱਕ ਵਗੈਰਾ ਖੜ੍ਹੇ ਨੇਗੇ ਤਾਂ ਹੀ ਕਰਕੇ। ਦੇਖ ਲੈਂਦੇ ਹਾਂ, ਨਹੀਂ ਤਾਂ ਫਿਰ ਸਾਈਡ ਤੋਂ ਕੱਢ ਲਾਂਗੇ। ਇੱਥੇ ਨਾ ਮੇਰਾ ਬਹੁਤ ਜ਼ਿਆਦਾ ਸਿਰ ਪੀੜ ਹੋਣ ਲੱਗ ਗਿਆ ਸੀ ਅਤੇ ਮੈਨੂੰ ਇੰਨੇ ਜ਼ਿਆਦਾ ਚੱਕਰ ਵਾਂਗੂ ਹੋ ਰਹੇ ਸੀ, ਪਤਾ ਨਹੀਂ ਸਫੋਕੇਸ਼ਨ ਵਗੈਰਾ ਹੋਣ ਲੱਗ ਗਈ ਸੀ ਇੱਕਦਮ ਗੱਡੀ ਦੇ ਵਿੱਚ। ਆ ਗਿਆ ਜੀ ਮੇਰਾ ਪੇਕਾ ਪਿੰਡ ਅਤੇ ਮੈਂ ਥੋੜ੍ਹੇ ਟਾਈਮ 'ਚ ਪਹੁੰਚਣ ਵਾਲੀ ਹਾਂ Harparveen ਦੇ ਕੋਲ। ਅਤੇ ਦੇਖੋ ਉਹ ਸਾਹਮਣੇ ਸਾਡਾ ਘਰ ਦਿਖਣ ਲੱਗ ਗਿਆ ਆ ਅਤੇ Harparveen ਬਹੁਤ ਐਕਸਾਈਟਿਡ ਹੋਊਗੀ, ਪਤਾ ਨਹੀਂ ਮੇਬੀ ਕੋਈ ਟਰਾਈ ਤਾਂ ਇਹ ਆ ਕਿ ਉਹ ਐਕਸਾਈਟਿਡ ਹੋਵੇ। ਅਤੇ ਲਓ ਜੀ, ਅਸੀਂ ਪਹੁੰਚ ਗਏ। ਫਾਈਨਲੀ ਅਸੀਂ ਪਹੁੰਚ ਗਏ ਸੀਗੇ ਤੇ ਅਸੀਂ ਨਾ ਪਾਣੀ ਵਗੈਰਾ ਪੀ ਲਿਆ, ਚਾਹ ਪਾਣੀ ਹੁਣ ਆਪਾਂ ਪੀਣ ਲੱਗੇ ਹਾਂ।
ਨੇ ਵੀਰੇ ਹੋਣਾ।
ਅੰਦਰ ਨਾ ਕਾਫੀ ਜ਼ਿਆਦਾ ਲੱਗ ਰਹੀ ਸੀਗੀ ਠੰਡ, ਬਾਹਰ ਆ ਕੇ ਬਹਿ ਗਏ ਸੀ, ਧੁੱਪ ਸੇਕ ਰਹੇ ਹਾਂ। ਤੇ ਇੱਧਰ ਦੇਖੋ ਗ੍ਰੀਨਰੀ ਕਾਫੀ ਜ਼ਿਆਦਾ ਹੋਈ ਆ ਤੇ ਗ੍ਰੀਨਰੀ ਤੁਸੀਂ ਦੇਖੋ, ਗ੍ਰੀਨਰੀ ਬਹੁਤ ਵਧੀਆ ਹੋ ਗਈ ਆ। Harparveen ਦੇ ਪਾਪਾ ਚਲਾ ਰਹੇ ਨੇ ਫੋਨ ਤੇ ਇੱਧਰ ਤਰਨ ਸੇਕ ਰਿਹਾ ਸੀ ਧੁੱਪ। ਤੇ ਬਸ ਹੁਣ ਥੋੜਾ ਬਹੁਤਾ ਗੱਲਾਂ ਬਾਤਾਂ ਮਾਰਦੇ ਹਾਂ, ਮਿਲਦੇ ਹਾਂ ਤੁਹਾਨੂੰ।
Home sweet sweet home home sweet.
ਕਿੱਥੇ ਆ ਹੋਮ sweet? ਤੇਰਾ ਜੀ ਲੱਗ ਰਿਹਾ ਸੀਗਾ ਉਰੇ?
ਹਾਂ, ਬਸ।
ਕਿੰਨਾ ਕੁ? ਕੀ ਕੁਛ ਖਾਧਾ ਪੀਤਾ ਫਿਰ?
ਚਿਪਸ, ਪਾਓ ਭਾਜੀ, ਫ੍ਰੈਂਚ ਫਰਾਈਜ਼, ਸਮੋਸਾ।
ਬਸ ਚਿਪਸ। ਹੂੰ ਤੇ ਸਕੂਲ ਦਾ ਕੰਮ ਕੌਣ ਕਰੂ ਜਾ ਕੇ? ਮੈਂ ਸਕੂਲ ਮੈਂ ਜਾਣਾ ਕਿ ਤੂੰ ਜਾਣਾ? ਮੈਨੇ ਜਾਣਾ ਆ। ਅੱਛਾ ਜੀ।
ਆਪੂ।
ਤੈਨੂੰ ਨਾ ਕੁਛ ਜ਼ਿਆਦਾ ਹੀ ਮਸਤੀ ਚੜ੍ਹ ਰਹੀ ਆ, ਜਦੋਂ ਘਰੇ ਜਾਵਾਂਗੇ ਨਾ ਫਿਰ ਵੇਖੂੰਗੀ। ਤੇ ਇੱਧਰ ਮੈਂ ਸ਼ਾਲ ਲੈ ਲਿਆ ਸੀ ਕਿਉਂਕਿ ਹੁਣ ਅਸੀਂ ਜਾ ਰਹੇ ਸੀ ਜੀ ਖੇਤ ਮੱਥਾ ਟੇਕਣ, ਅੱਜ ਮੱਸਿਆ ਸੀ। ਤੇ ਕਿਉਂਕਿ ਅੱਜ ਸੀ ਮੱਸਿਆ ਦਾ ਦਿਨ ਤੇ ਵੀਰਾ ਭਾਬੀ ਹੁਣੀ ਆਏ ਸੀਗੇ ਬਾਬਾ ਜੀ ਹੁਣਾਂ ਤੇ ਮੱਥਾ ਟੇਕਣ। ਖੇਤ ਆ ਕੇ ਇੰਨਾ ਵਧੀਆ ਲੱਗ ਰਿਹਾ ਆ, ਇੰਨਾ ਸਕੂਨ ਆ ਦੇਖੋ ਚਾਰੇ ਪਾਸੇ। ਤਕਰੀਬਨ ਤਕਰੀਬਨ ਇੱਕ ਸਾਲ ਬਾਅਦ ਮੈਂ ਆਈ ਹਾਂ ਖੇਤ ਤੇ ਲਾਸਟ ਟਾਈਮ ਮੈਂ ਆਈ ਸੀਗੀ ਵੀਰੇ ਭਾਬੀ ਉਹਨਾਂ ਦੀਆਂ ਛਟੀਆਂ ਤੇ। ਪਿੱਛੇ ਛੱਡਣ ਨੂੰ ਕਿੱਥੇ ਆ, ਤੂੰ ਤਾਂ ਫੋਨ ਦੇ ਵਿੱਚ ਵੜਿਆ ਹੋਇਆ।
ਡਿਲੀਟ ਕਰ ਦੂੰ ਸਾਰੀ ਵੀਡੀਓ।
ਕਾਹਦੇ ਵਾਸਤੇ?
ਮੈਂ ਨਈ ਨਿਊ ਪਾਉਂਗੀ, ਦੇਖ ਦੇਖ ਕੇ ਬੋਰ ਹੋ ਗਈ।
ਕਿਉਂ?
ਆ ਵੀਡੀਓਜ਼ ਦੇਖ ਦੇਖ।
ਜਦੋਂ ਪਿੰਡ ਚਲੀ ਗਈ ਨਾ, ਫੇਰ ਜਾ ਕੇ ਡਿਲੀਟ ਕਰੀ, ਉੱਥੇ ਵਾਈਫਾਈ ਕਨੈਕਟ ਹੋ ਜਾਊਗਾ। ਇੱਥੇ ਤਾਂ ਕਰਤੀ ਆ, ਫਿਰ ਇਹ ਤੋਂ ਵੀ ਜਾਏਂਗੀ। ਕਰੀਏ ਇੱਥੇ ਫੋਟੋ ਕਲਿੱਕ।
ਕੋਈ ਨੀ, ਤੁਹਾਡਾ ਫੋਨ ਦੇਖ ਲਓ।
ਸੋ Harparveen ਨੂੰ ਲੈ ਕੇ ਅਸੀਂ ਵਾਪਸ ਜਾ ਰਹੇ ਸੀ ਘਰ ਵੱਲ ਨੂੰ ਤੇ Harparveen ਬੈਠੀ ਆ। ਕਿੱਧਰ ਰਹੀ ਆ Harparveen ਹੌਲੀਡੇਜ਼? Harparveen ਕੁਛ ਨਹੀਂ ਬੋਲ ਰਹੀ ਕਿਉਂਕਿ ਨਾ ਇਹਦਾ ਮੂਡ ਬਹੁਤ ਜ਼ਿਆਦਾ ਅਪਸੈਟ ਹੋਇਆ ਪਿਆ ਆ। ਇਹਨੂੰ ਇਹ ਸੀ ਵੀ ਮੈਂ ਥੋੜੇ ਦਿਨ ਹੋਰ ਰਹਾ ਉੱਥੇ, ਤੇ ਆਨੇ ਬਹਾਨੇ ਨਾ ਮਤਲਬ ਰੋ ਰਹੀ ਆ, ਕਦੇ ਕਿਸੇ ਗੱਲ ਤੇ, ਕਦੇ ਕਿਸੇ ਗੱਲ ਤੇ, ਵੀ ਇਹਨੂੰ ਇਹ ਆ ਵੀ ਮੈਨੂੰ ਕਾਹਤੋਂ ਲੈ ਕੇ ਜਾ ਰਹੇ ਨੇਗੇ। ਪਰ ਕੱਲ੍ਹ ਨੂੰ ਸਕੂਲ ਲੱਗੂਗਾ, ਜਾਣਾ ਵੀ ਜ਼ਰੂਰੀ ਸੀ, ਨਹੀਂ ਅਸੀਂ ਇਹਨੂੰ ਦੋ ਚਾਰ ਦਿਨ ਹੋਰ ਛੱਡ ਦਿੰਦੇ। ਇਹਦਾ ਜੀ ਲੱਗਿਆ ਹੋਇਆ ਸੀਗਾ ਇੱਥੇ ਤੇ ਇਹਦੇ ਮਾਮੂ ਮਾਮੀ ਵੀ ਕਹਿ ਰਹੇ ਸੀਗੇ ਕਿ ਸਾਡਾ ਵੀ ਜੀ ਲੱਗਿਆ ਹੋਇਆ ਸੀ, ਇੱਥੇ ਚਲੀ ਜਾਊਗੀ ਤਾਂ ਅਸੀਂ ਵੀ ਇਹਨੂੰ ਕਾਫੀ ਜ਼ਿਆਦਾ ਮਿਸ ਕਰਾਂਗੇ। ਪਰ ਫਿਲਹਾਲ ਮੈਨੂੰ ਲੱਗਦਾ ਹੈ ਘਰੇ ਜਾ ਕੇ ਠੀਕ ਹੋ ਜੂਗੀ। ਥੋੜਾ ਹਜੇ ਇਹਦਾ ਮੂਡ ਅਪਸੈਟ ਆ, ਬੋਲ ਨਹੀਂ ਰਹੀ ਹੈਗੀ ਕੁਛ। ਕੀ ਹੋ ਗਿਆ? ਕੀ ਹੋ ਗਿਆ? ਹਾਂ, ਬੋਲੋ। ਤੂੰ ਹੀ ਜਾਣਾ? ਜਾਣਾ ਨਹੀਂ? ਪਿੰਡ ਨਾਨਕੇ ਜਾਣਾ। ਹੂੰ ਸਕੂਲ ਕੌਣ ਜਾਊਗਾ? ਮੈਂ ਮੈਂ ਕਿਉਂ ਸਕੂਲ ਜਾਊਂਗੀ? ਆਈਸਕ੍ਰੀਮ ਤਾਂ ਮਿਲ ਜੂਗੀ, ਸਕੂਲ ਕੌਣ ਜਾਊ? ਹੂੰ ਅਸੀਂ ਬਸ ਹੁਣ ਹੁਣੇ ਤੁਰੇ ਆਂਗੇ, ਤਕਰੀਬਨ ਅੱਧੇ ਕੁ ਘੰਟੇ ਤੱਕ ਅਸੀਂ ਘਰ ਪਹੁੰਚ ਜਾਂਗੇ। ਪ੍ਰਵੀਨ ਲਈ ਲਈ ਸੀਗੀ ਆਈਸਕ੍ਰੀਮ, ਬਟ ਇਹ ਤੇ ਇੰਨਾ ਜ਼ਿਆਦਾ ਬਰਫ਼ ਸੀ ਨਾ, ਇਸ ਕਰਕੇ ਮੈਂ ਇਹਦੇ ਉੱਤੇ ਰੱਖੀ ਹੋਈ ਆ। ਤੇ ਅੱਜ Harparveen ਦੀ ਫੇਵਰੇਟ ਵਾਲੀ ਮਿਲੀ ਨਹੀਂ, ਇਸ ਲਈ ਅਸੀਂ ਇਹ ਵਾਲਾ ਫਲੇਵਰ ਲੈ ਲਿਆ ਆ।